ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਦੋਸਤਾਂ ਦੇ ਸਵਾਲ ਸੀ ਵੀ ਤੁਸੀਂ ਪੰਜੀਰੀ ਦੇ ਵਿੱਚ ਕੀ ਕੀ ਪਾਇਆ, ਵੀ ਸਾਨੂੰ ਨਾਮ ਨਹੀਂ ਉਹਨਾਂ ਦਾ ਪਤਾ ਲੱਗਿਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਪੰਜੀਰੀ ਦੇ ਵਿੱਚ ਕਿਹੜੀ ਕਿਹੜੀ ਜੜੀ ਬੂਟੀ ਆਪਾਂ ਪਾਉਣੇ ਆ ਤੇ ਕਿੰਨੇ ਕਿੰਨੇ ਗ੍ਰਾਮ ਪਾਉਣੇ ਆ, ਉਹ ਸਾਰੀਆਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਦੱਸਾਂਗੇ। ਤੇ ਇਹ ਜਿਹੜਾ ਸਮਾਨ ਪਿਆ, ਇਹ 1 ਕਿਲੋ ਘਿਓ ਦੀ ਪੰਜੀਰੀ ਦਾ ਸਮਾਨ ਆ ਜੀ। ਤੇ ਕਿੰਨਾ ਕਿੰਨਾ ਪਾਵਾਂਗੇ, ਉਹ ਆਪਾਂ ਤੁਹਾਨੂੰ ਹੁਣ ਦੱਸ ਦਿਆਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆ ਗਈ ਜੀ ਖਸਖਸ 125 ਗ੍ਰਾਮ ਜੀ। ਉਸ ਤੋਂ ਬਾਅਦ ਆ ਗਈ ਗੂੰਦ ਜੀ 30 ਗ੍ਰਾਮ। ਉਸ ਤੋਂ ਬਾਅਦ ਇਹ ਤਿੰਨ ਮੁਸਲੀਆਂ ਨੇ ਜੀ, ਸਫੇਦ ਮੁਸਲੀ, ਕਾਲੀ ਮੁਸਲੀ ਜੀ, ਸਿੱਬਲ ਮੁਸਲੀ। ਇਹ ਜਿਹੜੀ ਐਨਰਜੀ ਨੂੰ ਬੂਸਟ ਕਰਦੀ ਹੈਗੀ, ਇਹ ਬਹੁਤ ਜ਼ਰੂਰੀ ਨੇ। ਉਸ ਤੋਂ ਬਾਅਦ ਆ ਗਈ ਕਾਲੀ ਮਿਰਚ ਜੀ, ਇਹ ਪਾਉਣੀ ਆਪਣੀ 20 ਗ੍ਰਾਮ ਜੀ। ਇਹ ਤੁਹਾਨੂੰ ਦੱਸਿਆ ਵੀ ਬਹੁਤ ਜ਼ਰੂਰੀ ਹੈਗਾ ਸਾਲਮ ਪੰਜਾ ਵੀ ਇਹ ਪਾਉਣਾ, ਇਸ ਤੋਂ ਬਿਨਾਂ ਪੰਜੀਰੀ ਆਪਣੀ ਜਿਹੜੀ ਤਿਆਰ ਨਹੀਂ ਹੁੰਦੀ। ਬਹੁਤ ਤਾਕਤ ਹੈ ਇਹਦੇ ਵਿੱਚ, ਜਿਹੜੇ ਹੱਡ ਪੈਰ ਟੁੱਟਦੇ ਨੇਗੇ ਹਨਾ, ਉਹ ਇਹਦੇ ਨਾਲ ਟੁੱਟਣੋਂ ਹਟ ਜਾਣਗੇ। ਉਸ ਤੋਂ ਬਾਅਦ ਆ ਗਏ ਜੀ ਕੌਂਚ ਬੀਜ 30 ਗ੍ਰਾਮ ਜੀ। ਉਸ ਤੋਂ ਬਾਅਦ ਆ ਗਏ ਜੀ ਆਪਣੇ ਸਤਾਵਰ 50 ਗ੍ਰਾਮ ਜੀ। ਤੇ ਉਸ ਤੋਂ ਬਾਅਦ ਆ ਗਈ ਹੱਡ ਜੋੜ ਆਪਣੇ 30 ਗ੍ਰਾਮ ਜੀ। ਉਸ ਤੋਂ ਬਾਅਦ ਆ ਗਏ ਕਮਰਕਸ ਜੀ 30 ਗ੍ਰਾਮ ਜੀ, 40 ਗ੍ਰਾਮ ਆਪਣੇ ਬਿਲਗੁੱਦਾ ਆ ਗਈ ਜੀ। ਤੇ ਉਸ ਤੋਂ ਬਾਅਦ ਆਪਣੇ ਡਰਾਈ ਫਰੂਟ ਆ ਗਏ ਜੀ। ਇਹ 300 ਗ੍ਰਾਮ ਆਪਣੇ ਬਦਾਮ ਹੋ ਗਏ ਜੀ, 300 ਗ੍ਰਾਮ ਹੀ ਕਾਜੂ ਹੋ ਗਏ, 300 ਗ੍ਰਾਮ ਹੀ ਆਪਣੀਆਂ ਦਾਖਾਂ ਹੋ ਗਈਆਂ ਜੀ, ਤੇ 80 ਗ੍ਰਾਮ ਆਪਣੇ ਫੁੱਲ ਮਖਾਣੇ ਜੀ। ਤੇ ਉਸ ਤੋਂ ਬਾਅਦ 30 ਗ੍ਰਾਮ ਆਪਣੀ ਅਜਵਾਇਣ ਆ ਗਈ ਜੀ। ਤੇ ਸਭ ਤੋਂ ਮੇਨ ਹੁਣ ਆ ਜਾਓ ਜੀ ਆਪਣੀ ਜਿਹੜੀ ਭਸਮ ਆਤੀ ਹੈ ਜੀ, ਇਹ ਆ ਗਈ ਲੋਹ ਭਸਮ, ਜਿਹੜੀ ਪੰਜੀਰੀ ਦੇ ਵਿੱਚ ਇਹ ਵੀ ਬਹੁਤ ਜ਼ਰੂਰੀ ਹੈਗੀ, 15 ਗ੍ਰਾਮ ਪਾਉਣੀ ਹੈ ਜੀ। ਤੇ ਉਸ ਤੋਂ ਬਾਅਦ ਫੇਰ ਆ ਗਈ ਆਪਣੀ ਭੰਗ ਭਸਮ, ਇਹ ਵੀ 15 ਗ੍ਰਾਮ ਪਾਉਣੀ ਹੈ ਜੀ। ਇਹ ਆ ਗਈ ਜੀ ਆਪਣੇ ਮਗਜ 250 ਗ੍ਰਾਮ ਤਰਬੂਜ ਵਾਲੇ ਜੀ। ਜੇ ਇਹ ਸਾਰੀਆਂ ਜੜੀਆਂ ਬੂਟੀਆਂ 1 ਕਿਲੋ ਦੇਸੀ ਘਿਓ ਦੀਆਂ ਨੇ ਜੀ। ਜੇ ਤੁਸੀਂ ਪੰਜੀਰੀ ਦੇ ਵਿੱਚ ਦੇਸੀ ਖੰਡ ਪਾ ਲਓ, ਚਾਹੇ ਸ਼ੱਕਰ ਪਾ ਲਓ, ਚਾਹੇ ਗੁੜ ਪਾ ਲਓ, ਕੁਛ ਵੀ ਪਾ ਸਕਦੇ ਹੋ ਤਿੰਨੇ ਚੀਜ਼ਾਂ ਚੋਂ, ਤੇ ਚਾਹੇ ਆਟਾ ਪਾ ਸਕਦੇ ਹੋ, ਉਸ ਤੋਂ ਬਾਅਦ ਚਾਹੇ ਬੇਸਨ ਪਾ ਲਓ, ਉਹ ਤੁਹਾਡੀ ਇੱਛਾ ਕਿ ਵੀ ਜਿਸ ਤਰ੍ਹਾਂ ਤੁਹਾਨੂੰ ਪੰਜੀਰੀ ਸਵਾਦ ਲੱਗਦੀ ਆ। ਇਹ ਜਿਹੜੀ ਆਪਣੀ ਪੰਜੀਰੀ ਹੈ, ਇਹ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋਵੇ, ਉਹਨੂੰ ਦੂਰ ਕਰਦੀ ਆ। ਜਦੋਂ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਨਹੀਂ ਹੋਊਗੀ ਤਾਂ ਆਪਣੇ ਸਰੀਰ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਣੀ। ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਕਿਹਾ ਸੀ ਵੀ ਕੀ ਕੀ ਪਾਇਆ, ਇਹ ਨਾ ਪੁੱਛਿਓ, ਕੀ ਕੀ ਨਹੀਂ ਪਾਇਆ ਉਹ ਪੁੱਛਿਓ, ਹਨਾ। ਹੁਣ ਆਪਾਂ ਤੁਹਾਨੂੰ ਦੱਸਤਾ ਵੀ ਕੀ ਕੀ ਪਾਇਆ, ਕੀ ਕੀ ਪਾਇਆ ਤੇ ਕਿੰਨੇ ਕਿੰਨੇ ਗ੍ਰਾਮ ਪਾਇਆ, ਤੁਹਾਨੂੰ ਸਾਰਾ ਦੱਸਤਾ। ਜੇ ਕੋਈ ਕੁਐਸਚਨ ਹੋਇਆ ਤਾਂ ਆਪਾਂ ਨੂੰ ਕਮੈਂਟ ਦੇ ਵਿੱਚ ਪੁੱਛ ਲਿਓ, ਡਾਇਰੈਕਟ ਮੈਸੇਜ ਕਰਕੇ ਪੁੱਛ ਲਿਓ। ਜੇ ਕਿਸੇ ਵੀ ਵੀਰ ਨੇ ਪੰਜੀਰੀ ਨੂੰ ਮੰਗਵਾਉਣਾ ਤਾਂ ਆਪਾਂ ਵੀਡੀਓ ਦੇ ਉੱਤੇ ਆਪਣਾ ਨੰਬਰ ਸ਼ੇਅਰ ਕਰਾਂਗੇ, ਤਾਂ ਕੰਟੈਕਟ ਕਰਕੇ ਆਪਣੇ ਤੋਂ ਪੰਜੀਰੀ ਮੰਗਾ ਸਕਦੇ ਹੋ। ਜੇ ਕੋਲ ਆ ਕੇ ਤੁਸੀਂ ਪੰਜੀਰੀ ਤਿਆਰ ਕਰਵਾਉਣੀ ਹੋਈ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਆਪਾਂ ਪਾਵਾਂਗੇ, ਦੇਸੀ ਜੜੀਆਂ ਬੂਟੀਆਂ ਪਾਵਾਂਗੇ, ਘਰ ਦਾ ਹੀ ਆਪਣਾ ਦੇਸੀ ਘਿਓ ਹੋਊਗਾ ਜੀ। ਤੇ ਜਿਹੜੀ ਬਾਡੀ ਦੇ ਵਿੱਚ, ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋਊਗੀ ਤਾਂ ਆਪਣੀ ਪੰਜੀਰੀ ਉਹ ਕਮਜ਼ੋਰੀ ਸਾਰੀ ਦੂਰ ਕਰ ਦੂਗੀ। Thank you.